ਹਾਂਜੀ ਪ੍ਰਧਾਨ ਜੀ, ਅੱਜ ਭਾਈ ਰੇਸ਼ਮ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ, ਕੀ ਮੰਗਾਂ ਜਿਹੜੀਆਂ ਸਰਕਾਰ ਅੱਗੇ ਰੱਖੀਆਂ ਸੀ ਤੇ ਕੀ ਪ੍ਰਵਾਨ ਜਿਹੜੀਆਂ?
ਹਾਂਜੀ, ਮੈਂ ਜੀ ਹਰਪ੍ਰੀਤ ਸਿੰਘ ਸਿੱਧਵਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਸਾਡੇ ਸਾਥੀ ਸਰਦਾਰ ਰੇਸ਼ਮ ਸਿੰਘ ਜੀ ਪਹੂਵਿੰਡ, ਉਹ ਆਪਾਂ ਸਾਰਿਆਂ ਨੂੰ ਸਦੀਵੀ ਵਿਛੋੜਾ ਜਿਹੜਾ ਦੇ ਗਏ ਆ। ਉਹ ਜਿਹੜਾ ਵਾ ਆਪਣਾ ਇਸ ਸੰਘਰਸ਼ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਜੁੜੇ ਸੀਗੇ। ਉਹਨਾਂ ਨੂੰ ਦਰਦ ਸੀਗਾ ਕਿਸਾਨੀ ਦਾ, ਆਮ ਲੋਕਾਂ ਦਾ, ਕਿ ਕਿੱਦਾਂ ਸਰਕਾਰਾਂ ਜਿਹੜੀਆਂ ਉਹ ਧੱਕੇ ਕਰ ਰਹੀਆਂ ਵਾ, ਲੋਕਾਂ ਦੀਆਂ ਮੰਗਾਂ ਨਹੀਂ ਮੰਨ ਰਹੀਆਂ, ਲੋਕ ਜਿਹੜੇ ਆ ਸੜਕਾਂ ਤੇ ਧੱਕੇ ਖਾ ਰਹੇ ਆ, ਕਿਸਾਨੀ ਦਿਨੋਂ ਦਿਨ ਜਿਹੜੀ ਬਰਬਾਦ ਹੋ ਰਹੀ ਆ। ਇਹ ਸਾਰੇ ਨੂੰ ਲੈ ਕੇ ਉਹ ਜਥੇਬੰਦੀ ਦੇ ਨਾਲ ਵੱਖ-ਵੱਖ ਸੰਘਰਸ਼ਾਂ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਬਣਦਾ ਪਾਉਂਦੇ ਰਹੇ ਆ। ਇਸ ਸੰਘਰਸ਼ ਦੇ ਵਿੱਚ ਵੀ ਉਹ ਲਗਾਤਾਰ ਨਾਲ ਜਾਂਦੇ ਰਹੇ। ਹੁਣ ਵੀ ਉਹ ਇਸ ਸੰਘਰਸ਼ ਦੇ ਵਿੱਚ ਤੀਹ ਤਰੀਕ ਤੋਂ ਆਪਣੀ ਵਾਰੀ ਅਨੁਸਾਰ ਉੱਥੇ ਗਏ ਸੀਗੇ ਜਿੱਥੇ ਭਾਣਾ ਵਾਪਰਿਆ, ਕਿਉਂਕਿ ਉਹ ਚਿੰਤਾ ਸੀ ਉਹਨਾਂ ਨੂੰ, ਦਰਦ ਸੀ ਕਿਸਾਨੀ ਦਾ ਵੀ ਜਿੱਦਾਂ ਸਰਕਾਰ ਉਸ ਮੋਰਚਿਆਂ ਦੇ ਉੱਤੇ ਜ਼ਬਰ ਕਰ ਰਹੀ ਆ, ਉੱਥੇ ਜਿੱਦਾਂ ਗੋਲੇ ਚੱਲ ਰਹੇ ਆ, ਗੋਲੀਆਂ ਚੱਲ ਰਹੀਆਂ, ਕਿਸਾਨਾਂ ਮਜ਼ਦੂਰਾਂ ਦੀ ਸ਼ਹੀਦੀ ਹੋ ਰਹੀ ਆ। ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਆ। ਇਹ ਸਾਰੀ ਚਿੰਤਾ ਜਿਹੜੀ ਆ ਉਹ ਆਪਣੇ ਸਾਥੀਆਂ ਨਾਲ ਵੀ ਜ਼ਾਹਰ ਕਰਦੇ ਸੀ ਵੀ ਇਹ ਸਰਕਾਰਾਂ ਕੀ ਕਰ ਰਹੀਆਂ। ਉਹ ਸਾਰਾ ਕੁਝ ਦਾ ਕਰਕੇ ਹੀ ਇਹ ਜਿਹੜਾ ਭਾਣਾ ਵਾਪਰਿਆ, ਸਾਡਾ ਸਾਥੀ ਸਾਡੇ ਤੋਂ ਜਿਹੜਾ ਵਾ ਉਹ ਸਦਾ ਲਈ ਤੁਰ ਗਿਆ। ਕਿਉਂਕਿ ਸਰਕਾਰਾਂ ਕਹਿਣ ਨੂੰ ਤੇ ਭਾਵੇਂ ਆਪਾਂ ਕਹਿੰਦੇ ਆ ਵੀ ਲੋਕਾਂ ਦੀਆਂ ਵੋਟਾਂ ਨਾਲ ਬਣਦੀਆਂ, ਪਰ ਇਹ ਬਣ ਕੇ ਮੁੜ ਕੇ ਲੋਕਾਂ ਦੇ ਜਿਹੜੇ ਆ ਹੱਕ ਉਹਨਾਂ ਨੂੰ ਨਹੀਂ ਦਿੰਦੇ, ਆਪਣੇ ਜਿਹੜੇ ਆ ਉਹ ਘਰ ਭਰੇ ਜਾਂਦੇ ਆ, ਆਪਣੇ ਹੱਕ ਲਈ ਜਿਹਨਾਂ ਨੇ ਕਾਨੂੰਨ ਬਣਾਉਂਦੇ ਆ, ਜਿਹਦਾ ਕਰਕੇ ਸਰ ਆਪਣਾ ਲੋਕ ਜਿਹੜੇ ਉਹ ਅੱਜ ਪਿਛਲੇ ਲਗਭਗ ਗਿਆਰਾਂ ਮਹੀਨਿਆਂ ਤੋਂ ਸੜਕਾਂ ਦੇ ਉੱਤੇ ਬੈਠੇ ਆ। ਪਿਛਲੇ ਮੋਰਚੇ ਦੇ ਵਿੱਚ ਵੀ, ਦਿੱਲੀ ਮੋਰਚੇ ਦੇ ਵਿੱਚ ਸਾਢੇ ਸੱਤ ਸੌ ਤੋਂ ਉੱਪਰ ਜਿਹੜੇ ਆ ਕਿਸਾਨ ਮਜ਼ਦੂਰ ਮਾਤਾਵਾਂ ਭੈਣਾਂ ਦੀਆਂ ਸ਼ਹੀਦੀਆਂ ਹੋਈਆਂ। ਇਸ ਮੋਰਚੇ ਦੇ ਵਿੱਚ ਵੀ ਲਗਾਤਾਰ ਉਹ ਸ਼ਹੀਦਾਂ ਦੀ ਜਿਹੜੀ ਲਾਈਨ ਆ, ਕਤਾਰ ਆ, ਉਹ ਲੰਮੀ ਹੁੰਦੀ ਜਾ ਰਹੀ ਆ। ਸਰਦਾਰ ਰੇਸ਼ਮ ਸਿੰਘ ਵੀ ਉਸੇ ਕਤਾਰ ਦੇ ਵਿੱਚ ਜਾ ਖੜੇ ਹੋਏ ਆ। ਅੱਜ ਅਸੀਂ ਉਹਨਾਂ ਦੇ ਇੱਥੇ ਅੰਤਿਮ ਸੰਸਕਾਰ ਸਮੇਂ ਜਿਹੜੇ ਇਕੱਤਰ ਹੋਏ ਆ, ਸਰਕਾਰ ਦੇ ਨਾਲ ਆਪਣਾ ਗੱਲਬਾਤ ਚੱਲੀ, ਕਿਉਂਕਿ ਜਿਹੜਾ ਸਾਡਾ ਸਾਥੀ ਤੁਰ ਗਿਆ ਉਹਦਾ ਘਾਟਾ ਤੇ ਨਹੀਂ ਪੂਰਾ ਕਰ ਸਕਦੇ, ਪਰਿਵਾਰ ਨੂੰ ਉਹ ਨਹੀਂ ਮਿਲਣਾ, ਜਥੇਬੰਦੀ ਨੂੰ ਬਹੁਤ ਵੱਡਾ ਘਾਟਾ ਵਾ, ਸਕੇ ਸੰਬੰਧੀਆਂ ਨੂੰ ਬਹੁਤ ਵੱਡਾ ਘਾਟਾ, ਪਰ ਸਰਕਾਰ ਤੇ ਦਬਾਅ ਪਾ ਕੇ ਉਸ ਪਰਿਵਾਰ ਦੇ ਗੁਜ਼ਾਰੇ ਵਾਸਤੇ ਆਪਣਾ ਜਥੇਬੰਦੀਆਂ ਵੱਲੋਂ ਪੂਰਾ ਆਪਣਾ ਜ਼ੋਰ ਲਾਇਆ ਗਿਆ, ਜਿਹਦੇ ਵਿੱਚ ਸਰਕਾਰ ਨੇ ਦਬਾਅ ਹਟਾ ਕੇ ਵੀਹ ਲੱਖ ਰੁਪਈਆ ਜਿਹੜਾ ਉਹ ਪਰਿਵਾਰ ਨੂੰ ਮੁਆਵਜ਼ਾ ਦੇਣਾ ਮੰਨਿਆ। ਦਸ ਲੱਖ ਰੁਪਈਆ ਜਿਹੜਾ ਉਹ ਕੱਲ੍ਹ ਦੇ ਦਿੱਤਾ ਤੇ ਦਸ ਲੱਖ ਰੁਪਈਆ ਜਿਹੜਾ ਭੋਗ ਤੇ ਉਹ ਦਿੱਤਾ ਜਾਊਗਾ। ਉਹਦੇ ਨਾਲ ਪਰਿਵਾਰ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਜਿਹੜੀ ਆ ਉਹ ਜੋ ਪਰਿਵਾਰ ਜਿਹਨੂੰ ਵੀ ਸਮਝੇ ਉਹ ਜਿਹੜੀ ਨੌਕਰੀ ਆ ਉਹ ਯੋਗਤਾ ਅਨੁਸਾਰ ਜਿਹੜੀ ਉਹ ਦਿੱਤੀ ਜਾਊਗੀ, ਉਹ ਸਰਕਾਰ ਨੇ ਮੰਨਿਆ। ਉਹਦੇ ਨਾਲ ਜਿਹੜਾ ਇਹਨਾਂ ਦਾ ਕੋਈ ਕਰਜ਼ਾ ਵਾ, ਪਰਿਵਾਰ ਦੇ ਉੱਤੇ ਕੋਈ ਕਰਜ਼ਾ ਵਾ, ਉਹ ਵੀ ਜਿਹੜਾ ਵਾ ਉਹ ਖਤਮ ਕਰਨ ਦੀ ਜਿਹੜੀ ਆ ਸਰਕਾਰ ਨੇ ਜਿਹੜੀ ਆ ਉਹ ਗੱਲ ਮੰਨੀ ਆ। ਤੇ ਅੱਜ ਇੱਥੇ ਆਪਾਂ ਉਹਨਾਂ ਦਾ ਆਪਣੇ ਸਾਥੀ ਦਾ ਜਿਹੜਾ ਅੰਤਿਮ ਸੰਸਕਾਰ ਜਿਹੜਾ ਵਾ ਉਹ ਕਰ ਦਿੱਤਾ ਵਾ। ਤੇ ਸਾਡੀ ਉਹਨਾਂ ਨੂੰ ਇਹੋ ਸ਼ਰਧਾਂਜਲੀ ਆ ਵੀ ਰੇਸ਼ਮ ਸਿੰਘ ਜੀ ਤੁਸੀਂ ਤੁਰ ਗਏ ਜੇ, ਅਸੀਂ ਵੀ ਆ ਜਾਣਾ ਵਾ, ਪਰ ਇਹ ਲੜਾਈ ਜਿਹੜੀ ਸਰਕਾਰਾਂ ਦੇ ਖਿਲਾਫ ਲੜਾਈ ਆ, ਇਹ ਜੰਗ ਵਿੱਢੀ ਆ, ਇਹਨੂੰ ਆਖਰੀ ਸਾਹ ਤੱਕ ਲੜਦੇ ਰਵਾਂਗੇ। ਕਿਉਂਕਿ ਜੇ ਸੰਘਰਸ਼ ਨਾ ਹੋਣ ਤੇ ਸਰਕਾਰਾਂ ਜਿਹੜੀਆਂ ਉਹ ਬਿਲਕੁਲ ਵੇਸਲੀਆਂ ਹੋ ਜਾਂਦੀਆਂ, ਕੁਝ ਨਹੀਂ ਦਿੰਦੀਆਂ। ਸਰਕਾਰ ਦੇ ਹਰ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਾਂਗੇ। ਇਹ ਜੰਗ ਜਿਹੜੀ ਹੈ, ਸੰਘਰਸ਼ ਜਿਹੜਾ, ਇਹਨੂੰ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਜਿੰਦਰ ਸਿੰਘ ਜੀ, ਅਹ ਕਿਸਾਨ ਆਗੂ ਰੇਸ਼ਮ ਸਿੰਘ ਦੀ ਮੌਤ ਹੋਈ ਹੈ, ਅੱਜ ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਵਿੱਚ ਕੀਤਾ ਜਾ ਰਿਹਾ। ਜਥੇਬੰਦੀ ਵੱਲੋਂ ਕੀ ਪਰਿਵਾਰ ਨੂੰ ਸਹਿਯੋਗ ਦਿੱਤਾ ਜਾਏਗਾ ਭਵਿੱਖ ਵਿੱਚ?
ਮੈਂ ਰਜਿੰਦਰ ਸਿੰਘ ਸ਼ਕਰੀ ਜੀ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅੱਜ ਜਿਹੜਾ ਵਾ ਸਾਡੇ ਕਿਸਾਨ ਆਗੂ ਰੇਸ਼ਮ ਸਿੰਘ ਜੀ ਦੀ ਜੋ ਸ਼ਹੀਦੀ ਆ, ਜੋ ਅੱਜ ਸ- ਅੰਤਿਮ ਸੰਸਕਾਰ ਆ, ਅਸੀਂ ਸ਼ਮਸ਼ਾਨ ਘਾਟ ਵਿੱਚ ਖੜੇ ਆ। ਜੋ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਰਤਨਪੁਰਾ ਬਾਰਡਰਾਂ ਤੇ ਜੋ ਸਾਡੇ ਪੱਕੇ ਮੋਰਚੇ ਲਗਭਗ ਗਿਆਰਾਂ ਮਹੀਨੇ ਪੂਰੇ ਹੋਣ ਵਾਲੇ ਆ, ਉਹ ਚੱਲ ਰਹੇ ਆ। ਸਾਢੇ ਸੱਤ ਸੌ ਤੋਂ ਵੱਧ ਜਿਹੜੇ ਆ ਦਿੱਲੀ ਦੇ ਵਿੱਚ ਸ਼ਹੀਦ ਹੋਏ ਤੇ ਤਿੰਨ ਦਰਜਨਾਂ ਤੋਂ ਵੱਧ ਜਿਹੜਾ ਵਾ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਤੇ ਜਿਹੜੀਆਂ ਸਾਡੀਆਂ ਸ਼ਹੀਦੀਆਂ ਕਿਸਾਨਾਂ ਮਜ਼ਦੂਰਾਂ ਦੀਆਂ, ਸਾਡੀਆਂ ਬੀਬੀਆਂ ਭੈਣਾਂ ਦੀਆਂ ਹੋ ਚੁੱਕੀਆਂ। ਕਿਉਂਕਿ ਜੇ ਆਪਾਂ ਗੱਲ ਕਰ ਲਈਏ, ਸੈਂਟਰ ਸਰਕਾਰ ਦੀ ਗੱਲ ਕਰ ਲਈਏ ਤੇ ਜੋ ਕੁਝ ਆ ਸਾਡੇ ਸਾਹਮਣੇ ਆ ਸਾਰਾ ਕੁਝ, ਕਿਉਂਕਿ ਗੱਲ ਸਾਡੀਆਂ ਸਰਕਾਰਾਂ ਜਿਹੜੀਆਂ, ਭਾਵੇਂ ਉਹ ਸੈਂਟਰ ਦੀਆਂ ਸਰਕਾਰਾਂ ਆਉਣ, ਭਾਵੇਂ ਉਹ ਸੂਬੇ ਦੀਆਂ ਸਰਕਾਰਾਂ ਆਉਣ, ਉਹ ਲੋ- ਲੋਕਤੰਤਰ ਦੀ ਗੱਲ ਕਰਦੀਆਂ ਕਿ ਲੋਕਤੰਤਰ ਆ। ਕਿਉਂਕਿ ਵੇਖੋ, ਇਹ ਸਾਡੇ ਦੇਸ਼ ਦੇ ਵਿੱਚ ਜਿਹੜਾ ਅਖੌਤੀ ਲੋਕਤੰਤਰ ਆ, ਜੇ ਲੋਕਤੰਤਰ ਹੁੰਦਾ ਤੇ ਅੱਜ ਅਸੀਂ ਜਿਹੜਾ ਵਾ ਆਪਣਾ ਅੰਦੋਲਨ, ਆਪਣੀ ਆਵਾਜ਼ ਜਿਹੜੀ ਆ, ਅਸੀਂ ਆਪਣੀ ਰਾਜਧਾਨੀ ਦੇ ਵਿੱਚ ਜਾ ਕੇ, ਦਿੱਲੀ ਦੇ ਵਿੱਚ ਜਾ ਕੇ ਅਸੀਂ ਅੰਦੋਲਨ ਕਰਨ ਦੇ ਸਾਨੂੰ ਹੱਕ ਹੁੰਦੇ, ਕਿਉਂਕਿ ਇਸ ਤਰ੍ਹਾਂ ਬੈਰੀਕੇਡ ਨਾਲ ਲਾਏ ਹੁੰਦੇ, ਕੰਧਾਂ ਨਾਲ ਕੀਤੀਆਂ ਹੁੰਦੀਆਂ, ਕਿਉਂਕਿ ਪਲਾਸਟਿਕ ਦੀਆਂ ਗੋਲੀਆਂ ਦੇ ਨਾਲ ਸਾਡੇ ਤੇ ਜ਼ਬਰ ਨਾ ਹੁੰਦਾ, ਅਥਰੂ ਗੈਸ ਦੇ ਗੋਲੇ, ਇੱਥੋਂ ਤੱਕ ਕਿ ਪੱਕੀਆਂ ਗੋਲੀਆਂ ਦੇ ਫਾਇਰ ਤੱਕ ਜਿਹੜੇ ਮਾਰੇ ਗਏ, ਸ਼ੁਭਕਰਨ ਸ਼ਹੀਦ ਕਰਤਾ। ਜੇ ਅਸੀਂ ਆਪਣੇ ਡੱਲੇਵਾਲ ਸਾਹਿਬ ਦੀ ਗੱਲ ਕਰ ਲਈਏ ਤੇ ਅੱਜ ਸੰਤਾਲੀ ਅੜਤਾਲੀ ਦਿਨ ਹੋ ਗਏ ਆ ਮਰਨ ਵਰਤ ਤੇ ਬੈਠੇ ਆ, ਕੋਈ ਜਿਹੜੀ ਆ ਸਰਕਾਰ ਵੱਲੋਂ ਕੋਈ ਸੁਨੇਹਾ ਨਹੀਂ। ਤੇ ਜਿਹੜਾ ਵਾ ਵਾਰ-ਵਾਰ ਜਿਹੜੀ ਆ ਹਾਈ ਕੋਰਟ ਆ ਜਾਂ ਸੁਪਰੀਮ ਕੋਰਟ ਆ, ਉਹ ਕਿਸਾਨਾਂ ਤੇ ਸਰਕਾਰਾਂ ਤੇ ਜਿਹੜਾ ਵਾ ਦਬਾਅ ਬਣਾ ਰਹੀ ਆ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਡੱਲੇਵਾਲ ਸਾਹਿਬ ਨੂੰ ਜਿਹੜਾ ਚੁੱਕ ਕੇ ਤੇ ਜਿਹੜਾ ਵਾ ਇਹਦਾ ਮਰਨ ਵਰਤ ਜਿਹੜਾ ਵਾ ਉਹ ਖਤਮ ਕਰਾਇਆ ਜਾਵੇ। ਕਿਉਂਕਿ ਵੇਖੋ, ਜੇ ਆਪਾਂ ਗੱਲ ਕਰ ਲਈਏ ਹਾਈ ਕੋਰਟ ਦੀ, ਸੁਪਰੀਮ ਕੋਰਟ ਦੀ, ਤੇ ਇਹ ਜਿਹੜੀਆਂ ਵਾ ਇਹ ਸੈਂਟਰ ਸਰਕਾਰ ਤੋਂ ਕੋਈ ਵੱਖਰਾ ਨਹੀਂ ਹੈ। ਜੇ ਕਿਉਂਕਿ ਸਾਡਾ ਸੰਘਰਸ਼ ਜਿਹੜਾ ਵਾ ਕਿਸਾਨ ਮਜ਼ਦੂਰ ਵਰਸਸ ਜਿਹੜਾ ਵਾ ਉਹ ਕੇਂਦਰ ਸਰਕਾਰ ਆ, ਸਾਡਾ ਕੋਈ ਸੰਘਰਸ਼ ਹਾਈ ਕੋਰਟ ਨਾਲ ਜਾਂ ਸੁਪਰੀਮ ਕੋਰਟ ਦੇ ਨਾਲ ਨਹੀਂ ਹੈਗਾ। ਜੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਉਹ ਲੋਕਾਂ ਦੇ ਅਦਾਰੇ ਆ ਜਾਂ ਕੋਈ ਸਾਨੂੰ ਉੱਤੇ ਕੋਈ ਹੈ ਤੇ ਪਰ ਇਹ ਆ ਕਿ ਉਹਨਾਂ ਨੂੰ ਅਹ, ਕੇਂਦਰ ਸਰਕਾਰ ਨੂੰ ਕਹਿਣਾ ਚਾਹੀਦਾ ਕਿ ਠੀਕ ਹੈ, ਜਿਹੜੀਆਂ ਉਹਨਾਂ ਦੀਆਂ ਮੰਗਾਂ ਵਾ ਉਹਨਾਂ ਨੂੰ ਪੂਰਾ ਕੀਤਾ ਜਾਵੇ। ਇਹ ਮਰਨ ਵਰਤ ਜਿਹੜਾ ਵਾ ਇਹ ਮੋਰਚੇ ਆ, ਇਹ ਆਪੇ ਖਤਮ ਹੋ ਜਾ, ਪਰ ਇਸ ਤਰ੍ਹਾਂ ਜਿਹੜਾ ਵਾ ਪੰਜਾਬ ਦੀ ਸਰਕਾਰ ਤੇ ਜਿਹੜਾ ਵਾ ਦਬਾਅ ਨਾ ਬਣਾਇਆ ਜਾਵੇ। ਅੱਜ ਜਿਹੜਾ ਵਾ ਰੇਸ਼ਮ ਸਿੰਘ ਸਾਡਾ ਸ਼ਹੀਦ ਹੋਇਆ, ਉਹ ਵੀ ਜਿਹੜਾ ਇਸ ਸਰਕਾਰ ਤੋਂ ਤੰਗ ਆ ਕੇ, ਇਸ ਜਿਹੜਾ ਵਾ ਕੇਂਦਰ ਸਰਕਾਰ ਦੇ ਹੋਵੇ ਜਾਂ ਉਹ ਪੰਜਾਬ ਦੀ ਸਰਕਾਰ ਹੋਵੇ, ਕਿਉਂਕਿ ਉਸ ਸਰਕਾਰ ਤੋਂ ਤੰਗ ਆਣ ਕੇ ਜਿਹੜਾ ਵਾ ਇਹ ਸਾਰਾ ਕੁਝ ਜੋ ਵੀ ਭਾਣਾ ਵਾਪਰਿਆ ਵਾ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਵਾ। ਕਿਉਂਕਿ ਠੀਕ ਹੈ, ਜਿਹੜੀ ਆ ਸ਼ਹੀਦੀ ਹੋਈ ਆ, ਜਿੱਥੇ ਪਰਿਵਾਰ ਨੂੰ ਘਾਟਾ ਵਾ, ਨਗਰ ਨਿਵਾਸੀਆਂ ਨੂੰ, ਰਿਸ਼ਤੇਦਾਰਾਂ ਨੂੰ ਘਾਟਾ ਵਾ, ਕਿਸਾਨ ਮਜ਼ਦੂਰ ਜਥੇਬੰਦੀ ਨੂੰ ਬਹੁਤ ਵੱਡਾ ਘਾਟਾ, ਕਿਉਂਕਿ ਜਦੋਂ ਆਗੂ ਕੋਈ ਪੈਦਾ ਹੁੰਦਾ ਬਹੁਤ ਸਮਾਂ ਲੱਗ ਜਾਂਦਾ, ਪਰ ਇਹ ਆ ਕਿ ਇੱਕ ਇੱਕ ਆਗੂ ਦੀ ਲੋੜ ਆ, ਜਿੱਡਾ ਵੱਡਾ ਸੰਘਰਸ਼ ਆ, ਕਿਉਂਕਿ ਲੜਾਈ ਨੂੰ ਅਖੀਰ ਤੱਕ ਜਿੱਤਾਂਗੇ ਤੇ ਜਿੱਤ ਕੇ ਜਿਹੜਾ ਵਾ ਉਹ ਲੋਕਾਂ ਦੀ ਝੋਲੀ ਦੇ ਵਿੱਚ ਪਾਵਾਂਗੇ। ਧੰਨਵਾਦ।
ਅੱਜ ਜਿਹੜੇ ਕਿਸਾਨੀ ਯੋਧੇ ਸਰਦਾਰ ਰੇਸ਼ਮ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ, ਸਰਕਾਰ ਦੀ ਤਰਫੋਂ ਤੁਸੀਂ ਆਏ ਜੋ, ਕੀ ਮੰਗਾਂ ਜਿਹੜੀਆਂ ਇਹ ਪ੍ਰਵਾਨ ਹੋਈਆਂ, ਜਿਹੜੀਆਂ ਪਰਿਵਾਰ ਨੂੰ ਮੁਆਵਜ਼ਾ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ?
ਸਭ ਤੋਂ ਪਹਿਲੇ ਤੇ ਦਾ ਬਹੁਤ ਦੁੱਖ ਹੋਇਆ, ਮੈਂ ਆਪਣੇ ਘਰੇ ਹੀ ਰਾਤੀ ਗੁਰਦਾਸਪੁਰ, ਬਹੁਤ ਦੁੱਖ ਹੋਇਆ ਕਿ ਇਹ ਜੋ ਕੁਛ ਹੋ ਰਿਹਾ ਇਹ ਗਲਤ ਆ।
ਇਹਨਾਂ ਯੋਧਿਆਂ ਵਾਸਤੇ ਸਰਕਾਰ ਕੀ ਕਰ ਸਕਦੀ ਹੈ? ਕੁਝ ਵੀ ਨਹੀਂ ਕਰ ਸਕਦੀ, ਪਰ ਫਿਰ ਵੀ ਜੋ ਵੀ ਸਰਕਾਰ ਵੱਲੋਂ ਅਨਾਉਂਸ ਹੋਏਗਾ, ਅਸੀਂ ਅੱਜ ਲਿਖ ਕੇ ਰਿਪੋਰਟ ਭੇਜ ਦੇਣੀ ਹੈ, ਅੱਜ ਹੀ ਭੇਜ ਦਾਂਗੇ। ਮੇਰੀ ਡੀ ਸਾਹਿਬ ਨਾਲ ਵੀ ਗੱਲ ਹੋਈ ਹੈ, ਅਸੀਂ ਮਤਲਬ ਉਹ ਜਲਦੀ ਤੋਂ ਜਲਦੀ ਇਹਨਾਂ ਤੱਕ ਪਹੁੰਚ ਕਰਾਂਗੇ। ਮੇਰੇ ਹਿਸਾਬ ਨਾਲ ਇੱਕ ਜੀ ਨੂੰ ਨੌਕਰੀ ਮਿਲੇਗੀ ਤੇ ਬਾਕੀ ਹੋਰ ਜਿਹੜੇ ਫੰਡਸ ਨੇ ਸਹਾਇਤਾ ਦੇ ਤੌਰ ਤੇ ਉਹ ਦਵਾਂ।
ਪਰਿਵਾਰ ਦੇ ਉੱਤੇ ਵੀ ਕਰਜ਼ਾ ਵੀ ਦੱਸਿਆ ਜਾ ਰਿਹਾ ਜੀ, ਕੋਈ ਅ, ਬੈਂਕਾਂ ਦਾ ਹੋ ਸਕਦਾ ਜਾਂ ਕੋਈ ਹੋਰ ਹੋ ਸਕਦਾ, ਕਿ ਸਰਕਾਰ ਨੂੰ ਮਾਫ ਕਰਨ ਵਾਸਤੇ ਸਹਿਯੋਗ ਜਾਏ?
ਸਰਕਾਰੀ ਸਰਕਾਰੀ ਕੋਈ।
ਇਹ ਮੈਨੂੰ ਡੀ ਸਾਹਿਬ ਨੇ ਕਿਹਾ ਵੀ ਇਹ ਸਾਰਾ ਕੁਝ ਲਿਖ ਲੈਣਾ ਵੀ ਉਹਨਾਂ ਦੀ ਜ਼ਮੀਨ ਕਿੰਨੀ ਆ, ਉਹਨਾਂ ਤੇ ਖਰਚਾ ਕਿੰਨਾ ਆ, ਉਹਨਾਂ ਦੇ ਬੱਚੇ ਕਿੰਨੇ ਆ, ਬੱਚਿਆਂ ਦੀ ਪੜ੍ਹਾਈ ਕੀ ਆ, ਉਹ ਸਾਰਾ ਕੁਝ ਲਿਖ ਕੇ ਅਸੀਂ ਭੇਜ ਦੇਣਾ ਹੈ। ਅੱਗੇ ਜੋ ਸਰਕਾਰ ਦਾ ਫੈਸਲਾ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਨੇ ਕਰ ਦੇਣਾ ਹੈ।